ਜੀ ਮੇਰਾ ਨਾਮ ਦੀ ਕਾਮਰੇਡ ਤਰਸੀਮ ਸਿੰਘ ਭੋਲਾ ਸਾਬਕਾ ਕਾਉਂਸਲਰ ਅ ਇਲਾਕਾ ਸੁਧਾਰਾ ਮਨ ਕਮੇਟੀ ਦਾ ਪ੍ਰਧਾਨ ਆ ਬਹੁਤ ਦਵਿੰਦਰ ਜੀ ਮੇਰੇ ਨਾਲ ਆ ਔਰ ਮੇਰੀਆਂ ਭੈਣਾ ਮਾਤਾ ਇਹ ਸਾਰੀਆਂ ਾਟੋ ਵਾਲੀਆਂ ਸਾਡੇ ਇੱਥੇ ਨਾਲ ਆਈਆਂ ਲੈ ਕੇ ਆਈਆਂ ਇਹ ਸਾਡੀ ਜਿਹੜੀਆਂ ਮੁਸ਼ਕਲ ਹੱਲ ਕਰਾਓ ਮੁਸ਼ਕਲ ਇਹ ਕੀ ਆ ਪੀਏ ਬਾਬੇ ਸੀਧਾ ਦੋ ਬਸ ਅਡੇ ਹੋਣਾ ਜਿਹੜੇ ਪੁਰਾਣੇ ਾਟੋ ਵਾਲੇ ਆ ਜਾਂ ਉਥੇ ਪੱਕੇ ਪੁਲਸ ਵਾਲੇ ਇੱਥੇ ਲੱਗਿਆ ਉਹ ਇਹ ਵੇਖਦੇ ਆ ਕਿ ਆਪਾਂ ਕਿਦਾ ਖਲਾਉਂ ਦੇਣਾ ਕਿਦਾ ਨਹੀਂ ਪੱਕਾ ਦੇ ਕੇ ਨਹੀਂ ਉਥੇ ਅੱਡਾ ਬਣਾਇਆ ਨਹੀਂ ਇਹ ਕਰਕੇ ਇਹ ਚੱਲਦੀ ਫਿਰਦੀ ਜਿਹੜੀ ਆ ਟਰਾਂਸਪੋਰਟਰ ਆ ਇਹਨਾਂ ਨੂੰ ਚੱਲਣ ਦੇਣਾ ਚਾਹੀਦਾ ਸਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਆ ਕਿ ਇਹ ਭੈਣਾਂ ਜਿਹੜੀਆਂ ਨੇ ਇਹ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਪਾਲਣ ਪੋਛਣਾ ਕੰਮ ਕਰਨਾ ਸ਼ੁਰੂ ਹੋ ਗਈਆਂ ਸਰਕਾਰ ਮਾਨ ਸਰਕਾਰ ਨੇ ਇਹਨਾਂ ਦੀ ਮਦਦ ਕੀਤੀ ਕਿ ਇਹਨਾਂ ਨੂੰ ਆਟੋ ਕੋਈ ਵਿੱਡੋ ਆ ਕੋਈ ਬੇਸਹਾਰਾ ਮਦਰਾ ਗਰੀਬੀ ਚ ਕੀ ਆ ਰਹੀ ਦਿੱਕਤ ਕੀ ਆ ਰਹੀ ਆ ਟੋੜਾ ਦਿੱਕਤੇ ਆ ਰਹੀ ਆ ਪੀ ਜੇ ਮੰਨ ਲਓ ਬਾਬੇ ਸ਼ੀ ਦੋ ਦੋ ਨਾ ਟੈਂਪੂ ਲੈ ਕੇ ਆਉਣਾ ਉੱਥੇ ਕੋ ਸਵਾਰੀਆਂ ਦੇ ਨਾ ਖਲਾਰੀਆਂ ਦੇ ਡੰਡੇ ਮਾਰ ਕੇ ਪੁਲਸਾਂ ਦੇ ਭਜਾ ਦਿੰਦੇ ਆ ਇਹ ਪੁਲਸਾਂ ਵਾਲੇ ਬਲੋ ਰੋਕਿਆ ਜਾਂਦਾ ਕਿ ਦੂਸਰੇ ਆਟੋ ਵਾਲੇ ਦੂਜੇ ਆਟੋ ਵਾਲੇ ਚੁੰਨ ਰਹਿੰਦੇ ਆ ਹਾਂਜੀ ਪੀ ਆ ਗਈ ਜੇ ਨਵੀਂ ਡਰਾਈਵਰ ਮਜ਼ਾਕ ਕਰਦੇ ਨਾਲ ਹਾਂਜੀ ਇਸ ਕਰਕੇ ਅਸੀਂ ਆਪ ਜੀ ਨੂੰ ਬੇਨਤੀ ਕਰਨਾ ਆ

ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਕਮਿਸ਼ਨਰ ਸਾਹਿਬ ਹੁੰਦੇ ਆ ਕਿ ਅਸੀਂ ਐਸਪੀ ਟਰੈਫਿਕ ਨੂੰ ਇਹ ਜਿਹੜਾ ਤੁਹਾਡਾ ਮੰਗ ਪੱਤਰ ਦੇ ਕੇ ਇਹ ਤੁਹਾਡੀ ਮੁਸ਼ਕਲ ਦਾ ਹੱਲ ਕਰਨਗੇ। ਐਂ ਹੀ ਅੱਜ ਤੁਹਾਡੇ ਮਾਧਮ ਤੋਂ ਮਾਨ ਸਾਹਿਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕਦੇ ਇਦਾਂ ਦਾ ਕੰਮ ਨਹੀਂ ਹੋਇਆ ਜਿਹੜਾ ਅੱਜ ਇਹ ਬੀਬੀਆਂ ਦੇ ਨਾਲ ਕੀਤਾ ਗਿਆ ਇਹਨੂੰ ਰੋਟੀ ਰੋਜੀ ਦਾ ਰਿਕਰ ਦਿੱਤਾ ਗਿਆ ਜਿਹੜੀ 3 ਲੱਖ ਤੋਂ ਵੱਧ ਸਹਾਤਾ ਦਿੱਤੀ ਇਹ ਦੇ ਕੇ ਇਹਨਾਂ ਨੂੰ ਟੈਂਪੂ ਲੈ ਕੇ ਦਿੱਤੇ ਆ ਅਸੀਂ ਬਹੁਤ ਬਹੁਤ ਮਾਨਸਰ ਦਾ ਇਹ ਮਾਨ ਸਰਕਾਰ ਦਾ ਧੰਨਵਾਦ ਮਾਨ ਜੋਗ ترਸੀਮ ਜੀ ਆ ਰੀਡਰ ਸਾਹਿਬ ਉਹਨਾਂ ਨੇ ਕਿਹਾ ਕਿ ਕਮਿਸ਼ਨਰ ਸਾਹਿਬ ਇਹ ਆਉਂਦੇ ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡਾ ਮਸਲਾ ਜਿਹੜਾ ਹੱਲ ਕਰ ਦੇ ਇਹ ਬੜਿਆ ਛਲਾਗਾ ਵੀ ਹੋਗਾ ਕਿ ਜਿਹੜੀਆਂ ਬੀਬੀਆਂ ਇਹ ਕੰਮ ਕਰਦੀਆਂ ਮੇਰਾ ਰਾਜਵਿੰਦਰ ਕੌਰ ਸਰ ਜੀ ਮੈਂ ਮਾਮਲਾ ਇਹ ਤੁਹਾਨੂੰ ਐਟੋ ਚਲਾਨੀ ਦਿੱਤੇ ਜਾ ਸਕ ਦਿੰਦੇ ਚਲਾਨੀ ਦਿੱਤੇ ਜਾ ਬੰਦੇ ਤਾਂ ਕਰਦੇ ਪੁਲਿਸ ਤਾਂ ਕਰਦੀ ਤੁਹਾਡੇ ਅੱਟੋ ਇੱਥੇ ਲੱਗੇ ਨਹੀਂ ਆ ਜੇ ਬੰਦੇ ਕਹਿੰਦੇ ਸਾਡਾ ਇਹ ਅੱਡਾ ਏ ਸਾਡੇ ਪੱਕੇ ਅੱਟੋ ਲੱਗੇ ਆਈ ਤੁਹਾਨੂੰ ਨਹੀਂ ਚਲਾਉਣ ਦੇਣਾ ਸਾਡੇ 10 ਸਾਲ ਤੋਂ ਅੱਟੋ ਲੱਗੇ ਸਾਡੇ 20 ਸਾਲ ਤੋਂ ਲੱਗੇ ਤੁਸੀਂ ਕਿੱਥੋਂ ਆ ਗਏ ਜੇ ਇਹੀ ਕਹੀਏ ਤੁਹਾਨੂੰ ਸਰਕਾਰ ਨੇ ਅੱਟੋ ਦਿੱਤੇ ਕਹਿੰਦੇ ਸਰਕਾਰ ਨੇ ਦਿੱਤੇ ਸਰਕਾਰ ਨੂੰ ਜਾ ਕੇ ਪੁੱਛਾਈ ਨਹੀਂ ਅੱਟੋ ਚਲਾਉਂਦੇ ਨਹੀਂ ਉਪਰ ਪੁਲਿਸ ਵਾਲੇ ਉਹਨਾਂ ਨੇ ਰਲ ਕੇ ਸਾਨੂੰ ਖਲੋਣ ਨਹੀਂ ਦੇਦੇ ਜਾਓ ਦਫਾ ਹੋ ਜਾ ਕੋਣ ਹੈ ਤੂੰ ਪਰ ਐਵੇਂ ਨਹੀਂ ਚਾਹੀਦਾ ਸਰ ਜਿਹੜੇ ਚੌਂਕਾਂ ਦੇ ਪੁਲਿਸ ਵਾਲੇ ਆ ਲੋ ਵੀ ਕਿਆ ਜਾਂਦਾ ਉਹਨਾਂ ਵਾਲੋ ਵੀ ਕਿਆ ਜਾਂਦਾ ਚਿਤਰਾ ਬਾਬਰ ਸ਼ਿਦਾ ਸਾਹਿਬਾਨੂੰ ਖਲੋਤਾ ਨਹੀਂ ਜਾਂ ਖਲੋ ਨਹੀਂ ਦਿੰਦੇ ਦਰਬਾਰ ਸਾਹਿਬ ਬੰਦੇ ਨਹੀਂ ਖਲੋਣ ਦਿੰਦੇ ਪੁਲਿਸ ਵਾਲੇ ਨਹੀਂ ਸਵਾਰੀ ਨਹੀਂ ਚੁੱਕਣ ਦਿੰਦੇ ਬਾਹਰ ਆਈ ਜਾਵਾਂਗੇ ਤੇ ਸਾਡੀ ਕੋਈ ਅਭੀ ਨਭੀ ਹੋ ਗਈ ਤਾਂ ਕੌਣ ਜ਼ਿੰਮੇਵਾਰ ਆ ਸਾਡੇ ਨਿਕੇ ਨਿਕੇ ਬੱਚੇ ਘਰ ਕਮਾਉਣ ਵਾਲੇ ਜੇ ਬੀਬੀਆਂ ਪੈਣਾ ਕੰਮ ਕਰਨੀ ਜਾਂ ਵੀ ਤੁਹਾਡੇ ਸਰਕਾਰ ਨੇਾਨੂੰ ਕਿਹਾ ਕਿ ਲੇਡੀਸ ਸਿੰਗਾਪੁਰ ਜਾਂਦੀ ਝੜੂ ਪੋਚੇ ਲਾਂਦੀ ਏ ਤੋ ਇੱਥੇ ਕੰਮ ਕਰਕੇ ਰੋਟੀ ਖਾਣ ਸਿੰਗਾਪੁਰ ਕੀ ਕਰਦੇ ਲੇਡੀਸ ਨੂੰ ਮਾਰ ਦਿੰਦੇ ਆ ਫਿਰ ਇੰਡੀਆ ਦੇ ਨਾਲ ਦੇ ਨਾਂ ਨੂੰ ਲਾਸ਼ ਨੂੰ ਘਰ ਇੰਡੀਆ ਭੇਜ ਦਿੰਦੇ ਆ ਅਹੀਂ ਜੇ ਕੰਮ ਕਰਕੇ ਰੋਟੀ ਖਾਂਦੇ ਕਿਉਂ ਨਹੀਂ ਖਾਂਦੇਂ ਦੀ? ਹਾਂ ਕੀ ਮੰਗ ਕਰਦੇ? ਸਾਰੇ ਇਹ ਮੰਗ ਕਰਦੇ ਆ ਕਿ ਸਾਡੇ ਦਰਬਾਰ ਸਾਹਿਬ ਸ਼ੀਦਾ ਸਾਹਿਬ ਨੂੰ ਸ਼ਹਿਰ-ਚਰ ਦੇ ਵਿੱਚ ਇੱਥੀ ਆਟੋ ਚਲਾਉਣ ਚਲਾਉਣ ਦਿੱਤੇ ਜਾਣ। ਜਿਤਨਾ ਮਤਲਬ ਕੀ ਜਿਤਨਾ ਮਾਲੋ ਕੀ ਇਹ ਰੇਲਵੇ ਟੇਸ਼ਨ ਹੋਇਆ ਸਾਨੂੰ ਅੰਦਰ ਨਹੀਂ ਜਾਣ ਦਿੰਦੇ ਪਰਚੀ ਘਟਾਓ 30 ਰੁਪਏ। 30 ਰੁਪਏ ਹੀ ਕਮਾਈ ਨੂੰ ਹੁੰਦੇ ਸਾਡੇ ਇਹਦੇ ਕਿਸਤਾ ਵੀ ਟੁੱਟ ਗਿਆ ਦੋ ਦੋ। ਸਾਨੂੰ ਟ੍ਰੈਫਿਕ ਵਾਲੇ ਕੰਮ ਕਰਨਾ ਨਹੀਂ ਦਿੰਦੇ।